ਇੱਕ ਵਾਰ ਬੀਬੀ ਭਾਨੀ ਜੀ ਗੁਰੂ ਅਮਰਦਾਸ ਜੀ ਨੂੰ ਕੇਸੀ ਇਸ਼ਨਾਨ ਕਰਵਾ ਰਹੇ ਸੀ। ਬੀਬੀ ਭਾਨੀ ਜੀ ਨੇ ਦੇਖਿਆ ਕਿ ਗੁਰੂ ਜੀ ਜਿਸ ਪੀੜ੍ਹੀ 'ਤੇ ਬੈਠੇ ਸੀ, ਉਹਦਾ ਇੱਕ ਪਾਵਾ ਟੁੱਟਣ ਵਾਲਾ ਸੀ। ਤਾਂ ਬੀਬੀ ਭਾਨੀ ਜੀ ਨੇ ਆਪਣਾ ਹੱਥ ਉਹ ਪਾਵੇ ਦੇ ਥੱਲੇ ਦੇ ਦਿੱਤਾ ਤੇ ਪਾਵੇ ਦਾ ਕਿੱਲ ਉਹਨਾਂ ਦੇ ਹੱਥ 'ਚ ਚੁੱਭ ਗਿਆ। ਜਦੋਂ ਗੁਰੂ ਅਮਰਦਾਸ ਜੀ ਨੇ ਪਾਣੀ 'ਚ ਘੁਲਿਆ ਖੂਨ ਦੇਖਿਆ ਤਾਂ ਉਹ ਜਲਦੀ ਦੇਣੇ ਪੀੜ੍ਹੀ ਤੋਂ ਉੱਠ ਖੜ੍ਹੇ ਹੋਏ। ਬੀਬੀ ਭਾਨੀ ਜੀ ਦੀ ਸੇਵਾ ਦੇਖ ਕੇ ਗੁਰੂ ਜੀ ਉਹਨਾਂ ਤੋਂ ਬਹੁਤ ਪ੍ਰਸੰਨ ਹੋਏ ਤੇ ਕਹਿਣ ਲੱਗੇ, ਮੰਗ ਧੀਏ, ਕੀ ਮੰਗਦੀ ਆਂ? ਅਸੀਂ ਤੇਰੇ ਕਰਜ਼ਦਾਰ ਹੋ ਗਏ ਹਾਂ। ਤਾਂ ਬੀਬੀ ਭਾਨੀ ਜੀ ਕਹਿਣ ਲੱਗੇ, ਕਹਿੰਦੇ ਪਿਤਾ ਜੀ, ਤੁਹਾਡਾ ਦਿੱਤਾ ਮੇਰੇ ਕੋਲ ਬਹੁਤ ਕੁਝ ਹੈ, ਹੁਣ ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ। ਗੁਰੂ ਸਾਹਿਬ ਜੀ ਨੇ ਬੀਬੀ ਭਾਨੀ ਤੋਂ ਇਹ ਗੱਲ ਦੋ ਵਾਰ ਪੁੱਛੀ ਤੇ ਉਹਨਾਂ ਨੇ ਇਹੀ ਜਵਾਬ ਦਿੱਤਾ। ਜਦੋਂ ਗੁਰੂ ਜੀ ਨੇ ਤੀਸਰੀ ਵਾਰ ਪੁੱਛਿਆ ਤਾਂ ਬੀਬੀ ਭਾਨੀ ਜੀ ਕਹਿਣ ਲੱਗੇ ਕਿ ਗੁਰੂ ਪਿਤਾ ਜੀ, ਜੇ ਤੁਸੀਂ ਮੇਰੇ ਤੋਂ ਇੰਨੇ ਹੀ ਪ੍ਰਸੰਨ ਹੋ ਤਾਂ ਮੇਰੇ ਨਾਲ ਇੱਕ ਵਚਨ ਕਰੋ ਕਿ ਗੁਰਤਾ ਗੱਦੀ ਘਰ ਤੋਂ ਬਾਹਰ ਨਹੀਂ ਜਾਣੀ ਚਾਹੀਦੀ, ਸੋਢੀਆਂ ਵਿੱਚ ਹੀ ਰਹੇ। ਬੀਬੀ ਭਾਨੀ ਜੀ ਦੇ ਮੂੰਹੋਂ ਇਹ ਵਚਨ ਸੁਣ ਕੇ ਗੁਰੂ ਸਾਹਿਬ ਜੀ ਕਹਿਣ ਲੱਗੇ, ਕਹਿੰਦੇ ਠੀਕ ਆ, ਗੱਦੀ ਤਾਂ ਕਹਿੰਦੇ ਘਰ ਵਿੱਚ ਹੀ ਰਹੂਗੀ, ਪਰ ਪਰਿਵਾਰ ਨੂੰ ਕੁਰਬਾਨੀਆਂ ਦੇਣੀਆਂ ਪੈਣਗੀਆਂ। ਅੱਗੇ ਜਾ ਕੇ ਹੋਇਆ ਵੀ ਇੱਦਾਂ ਹੀ, ਪੰਜਵੇਂ ਜਾਮੇ ਵਿੱਚ, ਨੌਵੇਂ ਜਾਮੇ ਵਿੱਚ ਤੇ 10ਵੇਂ ਜਾਮੇ ਵਿੱਚ ਪਰਿਵਾਰ ਨੂੰ ਕੁਰਬਾਨੀਆਂ।